ਭਾਜੀ ਬੈਠੇ ਸੀ ਮੁੰਡੇ ਸਾਰੇ ਇਕੱਠੇ, ਬਹਿਸ ਬਸਈਆ ਹੋਇਆ, ਉਹ ਮੁੰਡੇ ਨੇ ਪਤਾ ਨਹੀਂ ਕਿਹੜੇ ਟਾਈਮ ਗੋਲੀ ਚਲਾਤੀ।
ਕੌਣ ਵਿਅਕਤੀ ਸੀ, ਕੋਈ ਪਹਿਚਾਣ ਦੇ ਵਿੱਚ ਹੈ?
ਪਹਿਚਾਣ ਦੇ ਸਾਡੀ ਪਹਿਚਾਣ ਦੇ ਵਿੱਚ ਨਹੀਂ ਸੀਗੇ ਉਹ ਮੁੰਡੇ। ਮੁੰਡੇ ਬਾਹਰਲੇ ਆ, ਉਹ ਸ਼ਾਹਕੋਟ ਦੇ ਮੁੰਡੇ ਆ, ਤਿੰਨ ਜਣੇ ਸੀ ਕਰੇਟਾ ਗੱਡੀ 'ਚ, ਤਿੰਨ ਮੁੰਡੇ ਆ ਉਹ।
ਹਾਂਜੀ।
ਪਹਿਲੀ ਵਾਰੀ ਟੱਕਰੇ ਸਾਨੂੰ, ਸਾਨੂੰ ਨਹੀਂ ਪਤਾ ਸੀ ਮੁੰਡੇ।
ਕੋਈ ਪਹਿਚਾਣ ਨਹੀਂ ਹੈਗੀ ਤੁਹਾਨੂੰ?
ਹਾਂਜੀ, ਉੱਦਾਂ ਬੈਠੇ ਹੋਏ ਸੀਗੇ, ਉਹਨਾਂ ਨੇ ਕੋਈ ਮਾੜੀ ਬਹਿਸ ਜਿਹੀ ਹੋਈ, ਉਹਨਾਂ ਨੇ ਗੋਲੀ ਨਾਲ ਹੀ ਚਲਾ, ਪਤਾ ਵੀ ਨਹੀਂ ਲੱਗਾ ਕਿਹੜੇ ਟਾਈਮ ਗੋਲੀ ਫਾਇਰ ਕੀਤਾ ਉਹਨਾਂ ਨੇ।
ਫਾਇਰ ਵਗੈਰਾ ਕਿੰਨੇ ਕੀਤੇ, ਕੁਛ ਪਤਾ?
ਹਾਂਜੀ, ਫਾਇਰ ਦਾ ਪਤਾ ਹੀ ਨਹੀਂ ਲੱਗਾ ਭਾਜੀ ਕਿਹੜੇ ਟਾਈਮ ਕਰਤਾ ਉਹਨਾਂ ਨੇ। ਅਸੀਂ ਤਾਂ ਉਦੋਂ ਦੇਖਿਆ ਜਦੋਂ ਮੁੰਡਾ ਸਾਡਾ ਡਿੱਗਿਆ ਪਿਆ ਸੀਗਾ, ਸਾਡੇ ਮੁੰਡੇ ਦੇ ਗੋਲੀ ਲੱਗ ਗਈ ਜਦੋਂ।
ਜਿਹਦੇ ਗੋਲੀ ਲੱਗੀ ਉਹਦਾ ਨਾਮ ਵਗੈਰਾ ਕੀ ਹੈ ਜੀ?
ਅਵਿਨਾਸ਼ ਬ੍ਰਦਰ ਆ ਮੇਰਾ ਭਾਜੀ,
ਅੱਛਾ ਜੀ, ਵੱਡਾ।
ਢੋਲ ਦਾ ਕੰਮ ਕਰਦਾ ਸੀ ਭਾਜੀ।
ਠੀਕ ਹੈ। ਕਿੰਨੇ ਕੁ ਵਜੇ ਹੋਇਆ ਹਾਦਸਾ ਸਰ?
ਭਾਜੀ ਇਹ 9, 9:30 ਵਜੇ, ਹੁਣੇ ਹੀ ਘੰਟਾ ਕੁ ਡੇਢ ਘੰਟਾ ਪਹਿਲਾਂ ਦੀ ਗੱਲ ਆ।
ਭਾਜੀ, ਮੁੰਡੇ ਪਛਾਣਦੇ ਕੌਣ ਸੀਗੇ?
ਕਿੰਨੇ
ਮੁੰਡੇ ਭਾਈ ਸ਼ਕਲ ਦੇਖ ਕੇ ਵਿਚਾਰ ਲਵਾਂਗੇ ਕਿਹੜੇ ਆ।
ਕਿਹੜੀ ਗੱਡੀ 'ਚ ਆਏ ਸੀਗੇ ਮੁੰਡੇ?
ਕਰੇਟਾ ਜੀ ਭਾਈ।
ਤੇ ਕੋਈ ਦੁਸ਼ਮਣੀ ਵੀ ਹੈਗੀ ਪਹਿਲਾਂ ਕੋਈ ਮੁੰਡੇ ਦੀ?
ਨਹੀਂ, ਦੁਸ਼ਮਣੀ ਤਾਂ ਨਹੀਂ ਸੀ ਭਾਜੀ, ਉਹ ਜਿੱਦਾਂ ਮਾੜਾ ਬਹਿਸ ਭਸਈਆ ਹੋਇਆ, ਉਹਨਾਂ ਨੇ ਗੋਲੀ ਚਲਾਤੀ, ਪਤਾ ਨਹੀਂ ਲੱਗਾ ਕਿਹੜੇ ਟਾਈਮ ਕਾਹਦੇ ਚਲਾਈ ਉਹਨਾਂ ਨੇ।
ਗੱਡੀ 'ਚ ਕਿੰਨੇ ਮੁੰਡੇ ਸੀਗੇ? ਗੱਡੀ 'ਚ ਕਿੰਨੇ ਮੁੰਡੇ ਸੀ ਭਾਜੀ?
ਤਿੰਨ ਮੁੰਡੇ ਸੀ ਭਾਜੀ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਗੋਲੀ ਭਾਜੀ ਹੁਣ ਡਾਕਟਰ ਸਾਹਿਬ ਦੱਸੂਗੇ, ਉੱਥੇ ਆਵਾਜ਼ ਤਾਂ ਗੋਲੀ ਦੀ ਇੱਕੋ ਹੀ ਆਈ ਹੈ ਜੀ।
ਹਾਂਜੀ।
ਇਹ ਇਕੱਲਾ ਹੀ ਸੀਗਾ ਮੁੰਡਾ?
ਹਾਂਜੀ ਹਾਂਜੀ।
ਤੁਹਾਡਾ ਭਰਾ ਇਕੱਲਾ ਹੀ ਸੀਗਾ? ਉਹ
ਡਾਕਟਰ ਦਿਵਸ ਇੱਥੇ ਡਿਊਟੀ ਏਮਓ ਸੀ ਉਸ ਟਾਈਮ। ਇੱਥੇ ਇੱਕ ਵਿਅਕਤੀ ਨੂੰ ਲਿਆਇਆ ਗਿਆ ਸੀ, ਉਹਨਾਂ ਦਾ ਨਾਮ ਅਭਿਨਾਥ ਸੀ, ਪਿਤਾ ਦਾ ਨਾਮ ਨੰਦ ਲਾਲ, ਉਹ ਹਦੀਆਬਾਦ ਦੇ ਰਹਿਣ ਵਾਲੇ ਆ। ਤੋ ਲੈ ਕੇ ਆਏ ਸੀ, ਉਸ ਤੋਂ ਬਾਅਦ ਐਗਜ਼ਾਮੀਨੇਸ਼ਨ ਕੀਤਾ ਔਰ ਬ੍ਰੌਟ ਡੈਡ ਸੀ ਉਹ।
ਸਰ, ਕੀ ਕੀ ਹਮਲਾ ਵਗੈਰਾ ਕਰਨਾ ਕੀਤਾ ਹੈ?
ਉਹ ਜਿਹੜੇ ਉਹਨਾਂ ਦੇ ਨਾਲ ਵਾਲੇ ਹੈ, ਉਹ ਬਤਾ ਰਹੇ ਸੀ ਗੋਲੀ ਵਗੈਰਾ ਚੱਲੀ ਹੈ। ਹਾਂ,
ਤੇ ਦੇਖਿਆ ਸਰ ਉਹਦਾ ਕਿੰਨੀਆਂ ਕੁ ਗੋਲੀਆਂ ਚੱਲੀਆਂ, ਸਰੀਰ ਤੇ ਲੱਗੀਆਂ?
ਉਹ ਪੋਸਟਮਾਰਟਮ ਕਰਕੇ ਇਨਵੈਸਟੀਗੇਸ਼ਨ ਦਾ ਪਾਰਟ ਹੀ ਹੈ ਉਹ, ਬਾਅਦ ਵਿੱਚ ਪਤਾ ਚੱਲ।
ਨਹੀਂ, ਕੋਈ ਬੋਡੀ ਦੇ ਨਿਸ਼ਾਨ ਹੋਵੇ ਗੋਲੀ ਦਾ, ਕਿੰਨੀਆਂ ਚੱਲੀਆਂ?
ਹਾਂ, ਨਿਸ਼ਾਨ ਸੀ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੀ ਹੈ, ਉਹ ਪੋਸਟਮਾਰਟਮ ਹੋਣਾ ਹੈ, ਉਹ ਪਤਾ ਚੱਲ ਜਾਣਾ ਉਸ।
ਸਰ, ਕਿੰਨੀ ਕੁ ਉਮਰ ਹੈਗੀ ਮੁੰਡੇ ਦੀ?
ਮੁੰਡੇ ਦੀ ਉਮਰ 32 ਸਾਲ ਹੈ, ਹਦੀਆਬਾਦ।
ਕਿਹੜੀ ਜਗ੍ਹਾ ਦਾ ਮੁੰਡਾ ਇਹ?
ਅਜੇ ਆਪਾਂ ਇਹਨੂੰ ਨਹੀਂ ਆਪਾਂ ਕਲੀਅਰ ਕਰ ਸਕਦੇ ਗੋਲੀ ਚੱਲੀ ਹੈ ਜਾਂ ਕੀ ਹੋਇਆ। ਠੀਕ ਹੈ, ਜੋ ਨਿਸ਼ਾਨ ਦੇ ਮਤਲਬ ਕਿ ਦਿਖ ਰਿਹਾ ਗਲੇ ਤੋਂ, ਤੇ ਉਹ ਵੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਗੋਲੀ ਹੈ ਕਿ ਅਦਰਵਾਈਜ਼ ਕਿਸੇ ਹੋਰ ਵੈਪਨ ਨਾਲ ਜਿਹੜੀ ਹੈ ਇੰਜਰੀ ਹੋਈ ਆ।
ਹੂੰ।
ਬਾਕੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ ਸਾਡੀ, ਤੇ ਜਿਹੜਾ ਵੀ ਉੱਥੇ ਬੈਠੇ ਇਕੱਠੇ ਡਰਿੰਕ ਕਰਦੇ ਆ, ਇਹਨਾਂ ਦਾ ਝਗੜਾ ਹੋਇਆ ਤੇ ਉਹ ਦੇਖਦੇ ਪਏ ਆ ਜੀ, ਇਨਵੈਸਟੀਗੇਟ ਕਰ
ਹੂੰ।
ਸਰ, ਕਿੰਨੇ ਫਾਇਰ ਵਗੈਰਾ ਚੱਲੇ, ਕੁਛ ਪਤਾ?
ਰਹੇ। ਮੈਂ ਪਹਿਲਾਂ ਹੀ ਤੁਹਾਨੂੰ ਜੀ ਦੱਸ ਦਿੱਤਾ ਕਿ ਵੀ are not clear. ਅਜੇ ਤੱਕ ਜਿਹੜੀ ਇੰਜਰੀ ਆ ਉਹਦੇ ਤੋਂ ਇਹ ਨਹੀਂ ਕਲੀਅਰ ਹੋ ਰਿਹਾ ਕਿ ਉਹ ਵੈਪਨ ਦੀ ਇੰਜਰੀ ਆ ਕਿ ਜਾਂ ਕਿਸੇ ਹੋਰ ਚੀਜ਼ ਨਾਲ ਹੋਈ ਆ।
ਸਰ, ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ ਹੈ, ਪਤਾ ਲੱਗਾ ਕੁਛ?
ਤੇ ਦੋ ਦੱਸ ਰਹੇ ਆ ਜੀ, ਬਾਕੀ ਮੈਂ ਜਸਟ ਹੁਣੇ ਕੋਈ ਥੋੜੀ ਦੇਰ ਪਹਿਲਾਂ ਹੋਏ ਇਨਸੀਡੈਂਟ ਹੋਇਆ ਤੇ ਅਜੇ ਤੇ ਫਸਟ ਪ੍ਰੀਲਿਮਿਨਰੀ ਆਪਾਂ ਦੇਖ ਰਹੇ ਹਾਂ। ਜੇ ਵੈਪਨ ਵਾਲੀ ਕੋਈ ਗੱਲ ਹੋਏਗੀ, ਉਹਦੇ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕਰਾਂਗੇ।
ਸਰ, ਕਾਰਨ ਪਤਾ ਲੱਗਾ ਲੜਾਈ ਦਾ ਕਾਰਨ ਕੀ ਸੀਗਾ ਜੀ?
ਅੱਜ ਮੈਂ ਤੁਹਾਨੂੰ ਦੱਸ ਰਿਹਾ ਕਿ ਜਸਟ ਥੋੜੀ ਦੇਰ ਪਹਿਲਾਂ ਇਨਸੀਡੈਂਟ ਹੋਇਆ, ਉਸ ਇਨਸੀਡੈਂਟ ਤੇ ਆਪਾਂ ਇਸ ਆਪਣਾ ਪਹੁੰਚੇ ਹਾਂ ਸਿਵਲ ਹਸਪੀਟਲ ਤੇ ਮੋਰਚਰੀ ਦੇ ਵਿੱਚ ਡੈੱਡ ਬੋਡੀ ਦੇਖਣ ਤੋਂ ਹੀ ਜੋ ਵੀ ਅੰਦਾਜ਼ਾ ਲੱਗਾ, ਉਸ ਤੋਂ ਥੋੜੀ ਬਹੁਤੀ ਜਾਣਕਾਰੀ ਤੁਹਾਨੂੰ ਦੀ ਸ਼ੇਅਰ ਕਰ ਰਿਹਾ।
ਸਰ, ਨਾਮ ਵਗੈਰਾ ਕੀ ਸੀ?
ਅਦਰਵਾਈਜ਼ ਪੋਸਟਮਾਰਟਮ ਤੋਂ ਬਾਅਦ ਹੀ ਪੂਰੀ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਨਾਮ ਸਰ ਕੀ ਸੀਗਾ ਜੀ ਮੁੰਡੇ ਦਾ?
ਅਭਿਸ਼ੇਕ ਗੋਲੂ ਗੋਲੂ ਕਰਕੇ ਵੱਜਦਾ ਸੀ।
ਕਿਹੜੇ ਏਰੀਆ ਦਾ ਸਰ?
ਹਦੀਆਬਾਦ ਦਾ ਜੀ।
ਕਿੰਨੀ ਕੁ ਉਮਰ ਹੈ ਸਰ ਇਹਨਾਂ ਦੀ?
ਉਮਰ ਇਹਦੀ ਹੈ ਜੀ ਕੋਈ 30 ਕੁ 20 30 ਦੇ ਵਿੱਚ।
ਕੀ ਕਾਰਵਾਈ ਸਰ ਕੀਤੀ ਜਾ ਰਹੀ ਹੁਣ?
ਨੈਚੁਰਲੀ ਆ ਮਰਡਰ ਆ, 300 ਜਿਹੜੀ ਪਹਿਲਾਂ ਆਈਪੀਸੀ ਹੁੰਦੀ 302।